ਸਤਿ ਸ਼੍ਰੀ ਅਕਾਲ, Punjab Pro TV ਤੁਸੀਂ ਦੇਖ ਰਹੇ ਹੋ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ Tarntaran ਜ਼ਿਮਨੀ ਚੋਣ ਦੇ ਵਿੱਚ ਜਿੱਤ ਦਰਜ ਕਰ ਲਈ ਹੈ। ਵਾਰਿਸ ਪੰਜਾਬ ਦੇ ਪਾਰਟੀ ਦੇ ਉਮੀਦਵਾਰ ਮੰਦੀਪ ਸਿੰਘ ਤੀਜੇ ਨੰਬਰ ਤੇ ਰਹੇ ਨੇ ਤੇ ਵੱਡਾ ਬਿਆਨ ਉਹਨਾਂ ਨੇ ਦਿੱਤਾ ਹੈ ਕਿ ਸੱਤਾਧਿਰ ਪਾਰਟੀ ਨੇ ਤੇ ਹੋਰ ਬਾਕੀ ਪਾਰਟੀਆਂ ਨੇ ਨਸ਼ੇ ਤੇ ਪੈਸੇ ਦੇ ਦਮ ਤੇ Tarntaran ਹਲਕੇ ਦੇ ਵਿੱਚ ਵੋਟਰਸ ਖਰੀਦੇ ਤੇ ਜਿੱਤ ਹਾਸਲ ਕੀਤੀ। ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਵਕਤ ਜੁੜੇ ਹੋਏ ਨੇ ਵਾਰਿਸ ਪੰਜਾਬ ਦੇ ਪਾਰਟੀ ਦੇ ਉਮੀਦਵਾਰ ਮੰਦੀਪ ਸਿੰਘ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਨਦੀਪ ਜੀ, ਅੱਜ Tarntaran ਜ਼ਿਮਨੀ ਚੋਣ ਦੇ ਵਿੱਚ ਜੋ ਨਤੀਜੇ ਆਏ ਨੇ, ਸਭ ਤੋਂ ਪਹਿਲਾਂ ਤਾਂ ਅਸੀਂ ਜਾਣਨਾ ਚਾਹੁੰਦੇ ਹਾਂ ਤੁਸੀਂ ਨਤੀਜਿਆਂ ਨੂੰ ਲੈ ਕੇ ਕੀ ਸੋਚ ਰਹੇ ਹੋ?
ਨਤੀਜੇ ਬਹੁਤ ਸੋਹਣੇ ਆਏ ਜੀ, ਕਿਰਪਾ ਗੁਰੂ ਸਾਹਿਬ ਦੀ, ਚੜ੍ਹਦੀ ਕਲਾ ਨਤੀਜੇ ਆਏ ਜੀ। ਕਿਉਂਕਿ ਜਿਹੜੀਆਂ ਸੰਗਤਾਂ ਨੇ ਜਿਹੜੀਆਂ ਸੰਗਤਾਂ ਨੇ ਮੈਨੂੰ ਵੋਟਾਂ ਪਾਈਆਂ ਹਨਾ, ਮੈਂ ਇੱਕ ਛੋਟਾ ਜਿਹਾ ਦੁਕਾਨਦਾਰ ਪਹਿਲੀ ਵਾਰ ਇਲੈਕਸ਼ਨਾਂ 'ਚ ਖੜਾ ਹੋਇਆ ਸੀ, ਮੈਨੂੰ ਜੇ ਕਿਸੇ ਚੀਜ਼ ਦੀ ਨੌਲੇਜ ਵੀ ਨਹੀਂ ਸੀ ਹਨਾ, ਕੋਈ ਕਹਿ ਲਓ ਕਿ ਮੈਂ ਕੋਈ ਇੰਨਾ ਆਪਣਾ ਸੋਹਣਾ ਕਹਿ ਜਿਸ ਤਰ੍ਹਾਂ ਵੀ ਹੁੰਦਾ, ਬਾਕੀਆਂ ਪਾਰਟੀਆਂ ਦੇ ਇੰਨੇ ਵੱਡੇ ਥੰਮ ਸੀ, ਐਮ ਐਲ ਏ ਸਾਰੇ ਆ ਗਏ, ਸੀ ਐਮ ਸਾਹਿਬ ਸੱਤ ਵਾਰੀ ਆ ਗਏ ਇੱਥੇ ਹਨਾ, ਹਲਕੇ ਵਿੱਚ ਸੱਤ ਅੱਠ ਵਾਰੀ, ਸਾਰਾ ਆਪਣਾ ਤਾਮਜਾਮ ਲਾਇਆ ਤੇ ਮੈਂ ਤੇ ਇੱਕ ਆਜ਼ਾਦ ਤੌਰ ਤੇ ਖਲੋਤਾ ਜੀ, ਇੱਕ ਛੋਟਾ ਜਿਹਾ ਦੁਕਾਨਦਾਰ ਸੀ, ਫਿਰ ਵੀ ਚਲੋ ਬੜਾ ਸੋਹਣਾ ਰਿਸਪੌਂਸ ਮਿਲਿਆ।
ਤੀਜੇ ਨੰਬਰ ਤੇ ਜੀ। ਹੂੰ
ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਮੈਂ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਦਿਨ ਰਾਤ ਜਿਨ੍ਹਾਂ ਨੇ ਮੇਰੇ ਵਾਸਤੇ ਇੱਕ ਕੀਤੀ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਠੀਕ ਹੈ ਮਨਦੀਪ ਜੀ, ਅਸੀਂ ਤੁਹਾਡਾ ਇੱਕ ਬਿਆਨ ਸੁਣ ਰਹੇ ਸੀ, ਤੁਸੀਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਹਿ ਰਹੇ ਸੀ ਕਿ ਜਿਹੜੀ ਹੋਰ ਵਿਰੋਧੀ ਪਾਰਟੀਆਂ, ਚਾਹੇ ਉਹ ਮੌਜੂਦਾ ਸਰਕਾਰ ਹੈ, ਸ਼ਰਾਬ ਤੇ ਪੈਸੇ ਦੇ ਦਮ ਤੇ ਉਹਨਾਂ ਨੇ ਵੋਟਰਸ ਖਰੀਦੇ ਨੇ।
ਬਿਲਕੁਲ ਜੀ, ਬਿਲਕੁਲ ਸੱਚ ਹੈ ਜੀ, ਕੋਈ ਝੂਠ ਨਹੀਂ ਇਹਦੇ ਵਿੱਚ।
ਤੁਸੀਂ ਮੰਨਦੇ ਹੋ ਕਿ Tarntaran ਜੋ ਪੰਥਕ ਹਲਕਾ ਹੈ, ਉੱਥੇ ਦੇ ਲੋਕ ਸ਼ਰਾਬ ਤੇ ਪੈਸੇ ਲੈ ਕੇ ਉਹਨਾਂ ਨੇ ਵੋਟਾਂ ਪਾਈਆਂ ਨੇ?
ਮੈਂ ਕਿਹਾ ਜੀ, ਮੈਂ ਇੱਕ ਸੌ ਇੱਕ ਪਰਸੈਂਟ ਕਹਿਣਾ, ਜੇ ਕਹਿ ਦੇਣਗੇ ਨਾ ਕਿ ਇਹ ਜਿੱਤੇ ਨੇ ਬੰਦੇ ਹਨਾ, ਜਿੱਤੇ ਵੀ ਤੇ ਦੂਜੇ ਹਾਰੇ ਵੀ, ਇਹਨਾਂ ਨੇ ਕੋ ਆਪਣਾ ਸਾਰਾ ਤਾਮਜਾਮ ਸਾਰਾ ਲਾਤਾ, ਇੰਨਾ ਪੈਸਾ ਖੁੱਲਾ ਰਾਤ ਨੂੰ ਵੰਡਿਆ, ਸ਼ਰਾਬਾਂ ਵੰਡੀਆਂ, ਇਹਨਾਂ ਕੋ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਕਹਿ ਦੋ ਕਿ ਆਪਾਂ ਨਹੀਂ ਕੁਛ ਕੀਤਾ, ਇਹ ਭੱਜਣਗੇ ਜੀ ਉੱਥੋਂ ਇੱਕ ਸੌ ਇੱਕ ਪਰਸੈਂਟ। ਮੈਂ ਜਿਹੜੀ ਵੋਟ ਮੈਨੂੰ ਪਈ ਹੈ ਬਿਲਕੁਲ ਸਾਫ਼ ਪਈ ਹੈ, ਨੀਟ ਐਂਡ ਕਲੀਨ ਪਈ, ਮੈਂ ਕਿਸੇ ਨੂੰ ਇੱਕ ਰੁਪਈਆ ਨਹੀਂ ਦਿੱਤਾ, ਮੈਂ ਨਾ ਕੋਈ ਤਾਮ ਨਹੀਂ ਲਾਇਆ ਆਪਣੇ, ਫਿਰ ਵੀ ਚਲੋ ਗੁਰੂ ਸਾਹਿਬ ਦੀ ਕਿਰਪਾ ਮੈਨੂੰ ਵੀਹ ਦੇ ਲਾਗੇ ਛਾਗੇ ਵੋਟ ਹੈਗੀ, ਬਹੁਤ ਸੋਹਣੀ ਪਈ ਹੈ ਜੀ।
ਅੱਛਾ ਮਨਦੀਪ ਜੀ, ਤੁਸੀਂ ਇੱਕ ਹੋਰ ਬਿਆਨ ਦਿੱਤਾ ਸੀ ਕਿ ਜੇਕਰ ਅ, ਪੰਥ ਵਾਪਸ ਪੰਜਾਬ ਦੀ ਭਲਾਈ ਲਈ ਕੰਮ ਕਰਨਾ ਚਾਹੁੰਦਾ ਹੈ ਤਾਂ ਫਿਰ ਅਕਾਲੀ ਦਲ ਨੂੰ ਇਕਜੁੱਟ ਹੋਣਾ ਪਏਗਾ, ਜਿੰਨੇ ਵੀ ਪੰਥਕ ਪਾਰਟੀਆਂ ਹੈ ਸਾਰਿਆਂ ਨੂੰ ਇਕਜੁੱਟ ਹੋਣਾ ਪਏਗਾ।
ਬਿਲਕੁਲ ਜੀ, ਬਿਲਕੁਲ ਸੱਚ ਹੈ ਜੀ, ਇਹ 'ਚ ਕੋਈ ਦੋ ਰਾਏ ਨਹੀਂ। ਜਿੰਨਾ ਚਿਰ ਆਪਾਂ ਇਕਜੁੱਟ ਨਹੀਂ ਹੋਵਾਂਗੇ ਇੰਨਾ ਚਿਰ ਮਾਰਦੇ ਕੁੱਟਦੇ ਰਹਿਣਗੇ। ਜੇ ਆਪਾਂ ਇਕਜੁੱਟ ਹੋਵਾਂਗੇ ਸਾਡੇ ਧਰਨੇ ਨਹੀਂ ਲੱਗਣਗੇ ਹਨਾ, ਤੇ ਕਾਫੀ ਹੱਦ ਤੱਕ ਆਪੇ ਪੰਜਾਬ ਦੇ ਸੁਧਾਰ ਵੀ ਹੋਣਗੇ।
ਹੂੰ
ਤੇ ਇਹ ਨਹੀਂ ਕਿ ਆਪਾਂ ਮਤਲਬ ਇਕੱਠੇ ਹੋ ਜਾਈਏ ਤੇ ਕੱਲ ਨੂੰ ਸਾਡੀਆਂ ਰਗਾਂ ਦਾ ਸੋ ਹਨਾ, ਇਹ ਵਿਚਾਰ ਕਰਕੇ ਚੱਲਣਾ ਪੈਣਾ ਸਾਰਿਆਂ ਨੂੰ, ਇਹਦੇ ਵਿੱਚ ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ, ਸਾਰੇ ਚੱਲਣੇ ਇਸ ਤੇ।
ਮਨਦੀਪ, ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦੂਜੇ ਨੰਬਰ ਤੇ ਰਹੀ ਔਰ ਇਹ ਮੰਨਿਆ ਜਾ ਰਿਹਾ ਹੈ, ਤੁਸੀਂ ਖੁਦ ਵੀ ਮੰਨਿਆ ਹੈ ਕਿ ਜੇਕਰ ਤੁਸੀਂ ਨਾ ਹੁੰਦੇ ਤਾਂ ਅੱਜ ਸ਼ਾਇਦ ਅਕਾਲੀ ਦਲ ਇੱਥੋਂ ਜਿੱਤ ਜਾਂਦਾ।
ਤੇ ਜੇ ਮੈਂ ਇੱਕ ਹੋਰ ਕਹਿ ਦੇਣਾ, ਜੇ ਬਾਈ ਚਾਂਸ ਜੇ ਉਹ ਨਾ ਇੱਥੋਂ ਖੜੇ ਹੁੰਦੇ ਤੇ ਮੈਂ ਵੀ ਜਿੱਤ ਸਕਦਾ ਸੀ, ਜੇ ਆਪਾਂ ਦੂਜੇ ਪਾਸੇ ਵੇਖ ਲਈਏ ਤੇ, ਕਿਉਂਕਿ ਇਹ ਦੋਵੇਂ ਪਾਸੇ ਵੇਖ ਕੇ ਚੱਲਣੇ ਪੈਣੇ ਨਾ, ਕਿਉਂਕਿ ਪੰਥਕ ਦੋ ਤੇ ਰੱਖ, ਮਤਲਬ ਪੰਥਕ ਵੱਲੋਂ ਖੜਾ ਮੈਂ ਵੀ ਆ, ਹਨਾ।
ਹੂੰ ਹੂੰ ਹੂੰ
ਤੇ ਇਹ ਇਹ ਵੀ ਚੀਜ਼ ਆਪਾਂ ਕਿਤੇ ਨਾ ਕਿਤੇ ਵੇਖਣੀ, ਜੇ ਉਹ ਵੀ ਨਾ ਖੜੇ ਹੁੰਦੇ, ਜੋ ਵੀ ਬੈਠ ਜਾਂਦੇ, ਤੇ ਮੈਨੂੰ ਇਹ ਕਿ ਚਲੋ ਯਾਰ ਮੈਂ ਖੜਾ ਹੋ ਗਿਆ, ਚਲੋ ਬੈਠ ਜਾਣਗੇ, ਹਨਾ, ਪਰ ਉਹ ਨਹੀਂ ਬੈਠੇ।
ਹੂੰ ਹੂੰ ਅਕਾਲੀ
ਕਿਤੇ ਨਾ ਕਿਤੇ ਨੁਕਸਾਨ ਦੋਵਾਂ, ਕਿਤੇ ਨਾ ਕਿਤੇ ਨੁਕਸਾਨ ਦੋਵਾਂ ਨੂੰ ਹੋਇਆ ਜੀ, ਇੱਕ ਨੂੰ ਨਹੀਂ ਹੋਇਆ, ਦੋਵਾਂ ਨੂੰ ਹੋਇਆ।
ਹੂੰ ਮਨਦੀਪ, ਅਕਾਲੀ ਆਗੂਆਂ ਦੇ ਬਿਆਨ ਆ ਰਹੇ ਨੇ, ਉਹ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਦੇ ਲਈ ਹੀ ਜਿਹੜੇ ਹੋਰ ਪੰਥਕ ਧਿਰ ਨੇ ਉਹ ਇਕੱਠੇ ਹੋ ਕੇ ਖੜੇ ਹੋਏ ਨੇ।
ਚਲੋ ਠੀਕ ਹੈ, ਜਿਹੜਾ ਬਿਆਨ ਦੇ ਰਿਹਾ ਜੀ ਦੇਈ ਜਾਣ ਦਾ ਕੋਈ ਗੱਲ ਨਹੀਂ ਜੀ, ਆਪਾਂ ਕਿਸੇ ਨੂੰ ਕਿਉਂ ਕਹਿਣਾ, ਹਨਾ।
ਹੂੰ
ਪਹਿਲਾਂ ਵੀ ਤੇ ਖੜੇ ਹੁੰਦੇ ਸੀ, ਪਹਿਲਾਂ ਕਿਹੜੇ ਨਹੀਂ ਹੁੰਦੇ ਸੀ, ਪਹਿਲਾਂ ਵੀ ਤੇ ਵੱਖ ਵੱਖ ਤਰ੍ਹਾਂ ਦੇ ਲੋਕ ਖੜੇ ਹੁੰਦੇ।
ਹੂੰ ਹੂੰ ਮਨਦੀਪ, ਦੋ ਹਜ਼ਾਰ ਸਤਾਈ ਦੀ ਜੰਗ ਦੇ ਵਿੱਚ ਵੀ ਦੁਬਾਰਾ ਮਨਦੀਪ ਮੈਦਾਨ ਦੇ ਵਿੱਚ ਉਤਰੇਗਾ?
ਬਿਲਕੁਲ ਜੀ ਬਿਲਕੁਲ ਉਤਰਾਂਗੇ ਜੀ, ਤਿਆਰੀ ਕਰਕੇ ਪੂਰੀ ਉਤਰਾਂਗੇ। ਇੱਥੋਂ ਹੁਣ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਿਆ।
ਹੂੰ
ਪਹਿਲਾਂ ਆਪਾਂ ਅਣਜਾਣ ਸੀ, ਹਨਾ, ਹੁਣ ਹੁਣ ਪ੍ਰੋਪਰ ਤਿਆਰੀ ਕਰਕੇ ਆਵਾਂਗੇ ਅਗਲੀ ਦੋ ਹਜ਼ਾਰ ਸਤਾਈ ਦੇ ਵਿੱਚ ਤੇ।
ਹੂੰ ਬਹੁਤ ਬਹੁਤ ਸ਼ੁਕਰੀਆ ਮਨਦੀਪ ਜੀ ਸਾਡੇ ਨਾਲ ਗੱਲ ਕਰਨ ਦੇ ਲਈ।